ਪਿਛਲੇ ਦਿਨਾਂ 'ਚ ਨਾ ਛੋਟੇ ਜਿਹੇ ਬੱਚੇ ਦਾ ਪੰਜਾਬ 'ਚ ਕਤਲ ਹੋਇਆ, ਜਿਹਦਾ ਇਲਜ਼ਾਮ ਇੱਕ ਪ੍ਰਵਾਸੀ ਤੇ ਆਇਆ। ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਮੈਂ ਵੀ ਇਸ ਦੇ ਹੱਕ ਦੇ ਵਿੱਚ ਆ ਤੇ ਪੂਰਾ ਪੰਜਾਬ ਇਸ ਦੇ ਹੱਕ ਦੇ ਵਿੱਚ ਆ ਤੇ ਹਰ ਇੱਕ ਇਨਸਾਨੀਅਤ ਪਸੰਦ ਲੋਕ, ਹਰ ਇੱਕ ਇਨਸਾਨੀਅਤ ਪਸੰਦ ਬੰਦਾ ਉਸ ਦੀ ਹੱਕ ਦੇ ਵਿੱਚ ਗਵਾਹੀ ਭਰਦਾ ਗਾ ਕਿ ਬਈ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਜਿਹੜਾ ਵੀ ਉਹਨੇ ਕ੍ਰਾਈਮ ਕੀਤਾ, ਉਹਨੂੰ ਕਾਨੂੰਨ ਦੇ ਮੁਤਾਬਕ ਸਜ਼ਾ ਮਿਲਣੀ ਚਾਹੀਦੀ ਆ। ਪਰ ਉਸ ਤੋਂ ਬਾਅਦ ਬਈ ਇੱਕ ਗੱਲ ਮੈਂ ਤੁਹਾਡੇ ਨਾਲ ਕਰਨੀ ਚਾਹਾਂਗਾ ਬਈ ਅਸੀਂ ਉਹਨਾਂ ਦੀ ਜਿਹੜੀ ਜ਼ਿੰਦਗੀ ਆ ਨਾ, ਉਹ ਕਿਤੇ ਜਿਉਂ ਚਿੜੀ ਹੈ ਤੇ ਕਦੇ ਮਰ ਚਿੜੀ ਵਾਲੀ ਕਰੀ ਹੋਈ ਹੈਗੀ। ਉਹ ਬੰਦਾ ਗਲਤ ਆ ਜਿਹਨੇ ਵੀ ਇਹ ਕੁਛ ਨੂੰ ਅੰਜਾਮ ਦਿੱਤਾ। ਮੈਂ ਵੀ ਇਹਦੇ ਹੱਕ ਦੇ ਵਿੱਚ ਆ ਵੀ ਐਦਾਂ ਦਾ ਬੰਦਾ ਕਿਸੇ ਵੀ ਸਟੇਟ ਵਿੱਚ ਨਹੀਂ ਐਂਟਰ ਹੋਣਾ ਚਾਹੀਦਾ। ਸਾਡੀ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਵੀ ਕਿਸੇ ਵੀ ਕ੍ਰਾਈਮ ਪੇਸ਼ਾ ਬੰਦੇ ਨੂੰ ਕਿਸੇ ਵੀ ਸਟੇਟ ਵਿੱਚ ਐਂਟਰ ਨਹੀਂ ਹੋਣ ਦਿੱਤਾ ਚਾਹੀਦਾ। ਉਹਦੀ ਪ੍ਰੋਪਰ ਵੈਰੀਫਿਕੇਸ਼ਨ ਹੋਵੇ। ਵੈਰੀਫਿਕੇਸ਼ਨ ਜਦੋਂ ਹੀ ਹੋਊਗੀ ਤਾਂ ਉਹਦਾ ਰਿਕਾਰਡ ਸਾਰਿਆਂ ਥਾਣਿਆਂ ਦੇ ਵਿੱਚ ਹੁੰਦਾ ਗਾ, ਤਾਂ ਪੁਲਿਸ ਉਹਨੂੰ ਪਹਿਲੀ ਐਨਕਾਊਂਟਰ ਕਰ ਲੂਗੀ, ਪਹਿਲੀ ਉਹਨੂੰ ਫੜ ਲੂਗੀ, ਉਹਨੂੰ ਕਿਸੇ ਸਟੇਟ ਦੇ ਵਿੱਚ ਐਂਟਰੀ ਨਹੀਂ ਹੋਣ ਦੇਊਗੀ। ਪਰ ਸਾਡੇ ਕੁਛ ਹਾਲਾਤ ਇੱਦਾਂ ਦੇ ਹੋਰ ਚੱਲ ਰਹੇ ਨੇ ਵੀ ਇੱਥੇ ਬਾਹਰਲੇ ਮੁਲ ਬਾਹਰਲਿਆਂ ਸਟੇਟਾਂ ਵਿੱਚੋਂ ਆ ਕੇ ਜਿਹੜੇ ਲੋਕ ਰਹਿ ਰਹੇ ਨੇ, ਉਹਨਾਂ ਕੋਲੋਂ ਕਈਆਂ ਕੋਲੇ ਆਪਣਾ ਆਧਾਰ ਕਾਰਡ ਨਹੀਂ ਹੈਗਾ। ਆਧਾਰ ਕਾਰਡ ਹੈਗਾ ਤਾਂ ਇੱਥੋਂ ਦਾ ਜਾਅਲੀ ਬਣਾਇਆ ਹੋਇਆ ਹੈਗਾ, ਉਹਨਾਂ ਦੀ ਕੋਈ ਵੈਰੀਫਿਕੇਸ਼ਨ ਨਹੀਂ ਹੈਗੀ। ਉਹਦੇ ਬਾਰੇ ਸਾਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਕਿ ਬਈ ਉਹਨਾਂ ਦੀ ਵੈਰੀਫਿਕੇਸ਼ਨ ਹੋਵੇ, ਉਹ ਕਿੱਥੋਂ ਦੇ ਨੇ, ਕਿੱਥੋਂ ਦੇ ਰਹਿਣ ਵਾਲੇ ਨੇ, ਕੀ ਉਹਨਾਂ ਦਾ ਰਿਕਾਰਡ ਆ। ਜੇ ਉਹਨਾਂ ਦਾ ਬੇਕਾਰ ਰਿਕਾਰਡ ਆ ਤਾਂ ਉਹਨਾਂ ਨੂੰ ਆਪਣੇ ਜਿੱਥੋਂ ਵੀ ਉਹ ਆਏ ਨੇ, ਉੱਥੇ ਉਹਨਾਂ ਨੂੰ ਭੇਜਣਾ ਚਾਹੀਦਾ ਗਾ। ਮੈਂ ਗੱਲ ਕਰ ਰਿਹਾ ਸੀਗਾ ਵੀ ਅਸੀਂ ਉਹਨਾਂ ਦੀ ਹਾਲਤ ਜਿਹੜੀ ਹੈਗੀ ਆ ਨਾ, ਕਦੇ ਜਿਉਂ ਚਿੜੀ ਅਤੇ ਕਦੇ ਮਰ ਚਿੜੀ ਵਾਲੀ ਕਰੀ ਹੋਈ ਹੈਗੀ। ਉਹ ਇਵੇਂ ਕਿਉਂਕਿ ਜਦੋਂ ਸਾਨੂੰ ਕੰਮ ਹੁੰਦਾ ਬਈ, ਅਸੀਂ ਉਹਨਾਂ ਨੂੰ ਆਪ ਫੋਨ ਕਰਕੇ, ਜਿਵੇਂ ਸਾਡੀ ਭੂਆ ਦੇ ਪੁੱਤ ਲੱਗਦੇ ਹੁੰਦੇ ਨੇਗੇ, ਅਸੀਂ ਉਹਨਾਂ ਨੂੰ ਸਟੇਸ਼ਨਾਂ ਤੋਂ ਚੱਕ ਕੇ ਲੈ ਕੇ ਆਉਂਦੇ ਹਾਂ। ਅਤੇ ਸਾਡੇ ਲੋਕਾਂ ਨੂੰ ਅਸੀਂ ਕੀ ਕਹਿੰਦੇ ਹਾਂ, ਬਈ ਤੁਸੀਂ ਪੈਸੇ ਵੱਧ ਲੈਂਦੇ ਹੋ, ਅਸੀਂ ਤੁਹਾਨੂੰ ਤਾਂ ਕਰਕੇ ਕੰਮ ਨਹੀਂ ਦੇ ਸਕਦੇ। ਬਹੁਤ ਬਹੁਤ ਵੱਡੇ ਜਿਹੜੇ ਲੋਕ ਨੇਗੇ, ਜਿਹੜੇ ਵੱਡੇ ਵੱਡੇ ਆਪਣੇ ਤਾਂ ਆਪ ਨੂੰ ਧਨਾੜ ਕਹਾਉਂਦੇ ਨੇ, ਹੈ ਨਾ, ਉਹ ਆਪਣੀਆਂ ਮੋਟਰਾਂ 'ਤੇ ਬਿਠਾ ਬਿਠਾ ਕੇ ਉਹਨਾਂ ਤੋਂ ਕੰਮ ਕਰਵਾਉਂਦੇ ਨੇ। ਬਈ ਮੈਂ ਨਹੀਂ ਕਹਿੰਦਾ ਵੀ ਉਹਨਾਂ ਤੋਂ ਕੰਮ ਨਾ ਕਰਵਾਓ, ਪਰ ਯਾਰ ਤੁਸੀਂ ਉਹਨਾਂ ਬਾਰੇ ਆਪਣਾ ਵਿਵਹਾਰ ਤਾਂ ਸਹੀ ਰੱਖੋ ਨਾ। ਸਾਰੇ ਬੰਦੇ ਗਲਤ ਨਹੀਂ ਹੋ ਸਕਦੇ, ਸਾਰੇ ਚੰਗੇ ਨਹੀਂ ਹੋ ਸਕਦੇ। ਜੇ ਅਸੀਂ ਕਹੀਏ ਸਾਡੇ ਸਾਰੇ ਬੰਦੇ ਬਾਹਰ ਗਏ ਹੋਏ ਸਾਰੇ ਚੰਗੇ ਨੇ, ਤਾਂ ਇਹ ਵੀ ਸਾਡਾ ਵਹਿਮ ਆ। ਤਾਂ ਜੇ ਅਸੀਂ ਕਹਿ ਦਈਏ ਵੀ ਸਾ ਬਾਹਰਲੇ ਮੁਲਕਾਂ ਦੇ ਵਿੱਚੋਂ ਸਾਡਾ ਇੱਕ ਬੰਦਾ ਗਲਤ ਕੰਮ ਕਰਦੇ ਤਾਂ ਸਾਰਿਆਂ ਨੂੰ ਉੱਥੋਂ ਕੱਢ ਦਈਏ ਅਸੀਂ, ਜਾਂ ਸਾਰਿਆਂ ਨੂੰ ਉੱਥੋਂ ਕੱਢ ਦਿੱਤਾ ਜਾਣਾ ਚਾਹੀਦਾ। ਸਾਡਾ ਹੱਕ ਸਿਰਫ ਇਹੀ ਹੋਣਾ ਚਾਹੀਦਾ, ਸਾਡੀ ਅਪੀਲ ਸਿਰਫ ਇਹੀ ਹੋਣੀ ਚਾਹੀਦੀ ਆ ਵੀ ਚਾਹੇ ਅਸੀਂ ਗਲਤ ਕਰੀਏ ਅਤੇ ਚਾਹੇ ਕੋਈ ਸਾਡੀ ਸਟੇਟ ਵਿੱਚ ਆ ਕੇ ਗਲਤ ਕਰੇ, ਉਹਨੂੰ ਬਾਹਰ ਕਰਨਾ ਚਾਹੀਦਾ।